Guees al만х ਲੇ ਗੇ ਬਟੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਜਿਹੜਾ ਜਿਨੀਅਸ ਕ੍ਰਾਈਮ ਹੈ ਤੇ ਗੈਂਗਸਟਰ ਟਾਈਪ ਤੁਹਾਨੂੰ ਯਾਦ ਹੋਣਾ ਕਿ 21 22 ਦੀ ਰਾਤ ਨੂੰ ਤੇ ਸਵੇਰ ਨੂੰ ਖਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਇਹ ਗਾਣਾ ਹਾਊਸ ਦੇ ਵਿੱਚ ਇਹ ਚੋਰੀ ਹੋ ਗਈ ਸੀ ਬੜਾ ਸੈਂਸੇਸ਼ਨੋ ਕੇਸ ਸੀ ਔਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਇਹ ਕਹਿ ਰਹੇ ਸੀ ਬਾਰ-ਬਾਰ ਵੀ ਦੇਖੋ ਜੀ ਇਹਦੇ ਵਿੱਚ ਕੋਈ ਕਲੋਨੀ ਨਹੀਂ ਹੈ ਇਹਦੇ ਵਿੱਚ ਉਹ ਨਹੀਂ ਹੈ ਉਹ ਆਪਣੀ ਜਗ੍ਹਾ ਠੀਕ ਸੀਗੇ ਪਰ ਸਾਡਾ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਦਾ ਜੇ ਆਪਣੀ ਰਿਵੀਲ ਕਰ ਦਈਏ ਤਾਂ ਸਾਡੀ ਇਨਵੈਸਟੀਗੇਸ਼ਨ ਉੱਥੇ ਠੱਪ ਹੋ ਜਾਂਦੀ ਹੈ ਗੱਲ ਮਲਜ਼ਮਾਂ ਤੱਕ ਪਹੁੰਚ ਜਾਂਦੀ ਹੈ ਸੋ ਬਹੁਤ ਵੱਡੀ ਮੈਂ ਇਹਨੂੰ ਕਾਮਯਾਬੀ ਮੰਨਦਾ ਇਹ ਬੜਾ ਸੈਂਸਿਟਿਵ ਤੇ ਸੈਂਸੇਸ਼ਨਲ ਕੇਸ ਸੀਗਾ 12 ਵੈਪਨ ਚੋਰੀ ਹੋਏ ਸੀ ਇਹਦੇ ਚ ਇਹਦੇ ਚ 0.12 ਬੋਰ ਦੀਆਂ ਜਾਦਾ ਗਨ ਸੀ ਕੁਝ ਪੰਪ ਐਕਸ਼ਨ ਨੇ ਤੇ ਕੁਝ ਡਬਲ ਬੈਰਲ ਹੈਗੀਆਂ ਨਾਲ ਕਾਰਤੂਸ ਸੀਗੇ ਔਰ ਕੁਝ ਕੈਸ਼ ਉਥੋਂ ਗਾਨਾ ਉਸ ਤੋਂ ਜਿਹੜਾ ਚੋਰੀ ਹੋਇਆ ਸੀਗਾ ਇਹ ਚ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਡੀਸੀਪੀ ਹਰਪ੍ਰੀਤ ਮੁੰਡੇਰ ਜੀ ਡਾਕਟਰ ਪ੍ਰਗਿਆ ਜੈਨ ਜੀ ਏਡੀਸੀਪੀ ਪ੍ਰਭਜੋਤ ਏਸੀਪੀ ਵਰਿੰਦਰ ਖੋਸਾ ਔਰ ਸਾਡੇ ਜਿਹੜੇ ਸੀਆਈਏ ਦੇ ਇੰਚਾਰਜ ਨੇ ਬੰਦੇ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਔਰ ਐਸਐਚਓ ਸਿਵਲ ਲਾਈਨ ਜਸਬੀਰ ਸਿੰਘ ਵੀ ਇਹ ਸਾਰੇ ਲੱਗੇ ਰਹੇ ਦਿਨ ਰਾਤ ਕਾਫੀ ਜ਼ਿਆਦਾ ਟੀਮਾਂ ਅਸੀਂ ਇਹਦੇ ਤੇ ਬਣਾਈਆਂ ਔਰ ਬਾਰ-ਬਾਰ ਬਾਰ-ਬਾਰ ਇਸ ਕੇਸ ਨੂੰ ਅਸੀਂ ਫਾਲੋ ਕੀਤਾ ਇਹ ਕੇਸ ਦੇ ਵੀ ਟਿਪੀਕਲ ਗੱਲ ਤੁਹਾਡਾ ਨਾਲ ਸ਼ੇਅਰ ਕਰਨ ਵਾਲੀ ਇਹ ਹੈ ਕਿ ਬੰਦੇ ਜੇਲ੍ਹ 'ਚ ਰਹਿ ਕੇ ਕਿੰਨੇ ਟ੍ਰੇਨਡ ਹੋ ਜਾਂਦੇ ਆ ਤਾਂ ਹੀ ਆਪਾਂ ਕੋਸ਼ਿਸ਼ ਕਰਦੇ ਆ ਕਿ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਉਹ ਬਹੁਤਾ ਆਪਾਂ ਪਬਲਿਕ 뷰 ਚ ਨਾ ਲੈ ਕੇ ਆਈਏ ਹੁਣ ਇਸ ਸਾਰੇ ਵਾਰਦਾਤ ਦੇ ਦੌਰਾਨ ਇਹਨੇ ਆਪਣੇ ਮੂੰਹ ਟਕੇ ਹੋਏ ਸੀਗੇ ਗਲਵਜ਼ ਪਾਏ ਹੋਏ ਸੀ ਔਰ ਇਹ ਗੱਲ ਦਾ ਧਿਆਨ ਰੱਖਿਆ ਗਿਆ ਕਿ ਸੀਸੀਟੀਵੀ ਦੇ ਵਿੱਚ ਉਹ ਕਵਰ ਨਾ ਹੋ ਸੋ ਜੋ ਮੋਡਲੀ ਪੁੱਛ ਕੇ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਦੀ ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਰੂਟ ਬਣਾਇਆ ਮੰਨ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਹੀ ਚੱਲਦੇ ਰਹੇ ਬੰਦੇ so that CCTV ਜਿਹੜੇ ਅਵੋਇਡ ਹੋ ਜਾਣ ਔਰ ਜਾ ਕੇ ਜਿੱਥੇ ਇਹਨਾਂ ਨੂੰ ਲੱਗਿਆ ਕਿ ਇੱਥੇ ਨਹੀਂ ਹੈ ਉੱਥੇ ਇਹਨਾਂ ਨੇ ਡੰਪ ਕਰਕੇ ਵੈਪਨ ਆਪ ਔਰ ਇੱਕ ਵਹੀਕਲ ਦੇ ਉੱਤੇ ਚੜ ਕੇ ਜਿਹੜੀ ਪਬਲਿਕ ਟਰਾਂਸਪੋਰਟ ਤੋਂ ਉੱਥੋਂ ਨਿਕਲ ਗਏ so that ਪੁਲਿਸ ਡਿਟੈਕਟ ਨਹੀਂ ਕਰ ਸਕੀ ਔਰ ਬੜਾ ਡਿਫਿਕਲਟ ਕੇਸ ਸੀਗਾ ਇਹਨੂੰ ਬਾਰ-ਬਾਰ ਬਾਰ-ਬਾਰ ਇਹਦੇ ਉੱਤੇ ਇਨਵੈਸਟੀਗੇਸ਼ਨ ਨੂੰ ਅਸੀਂ ਹਰ ਐਂਗਲ ਤੋਂ ਹਰ ਪਹਿਲੂ ਤੋਂ ਦੇਖਿਆ ਔਰ ਜਿਹੜੀ ਟ੍ਰੈਡੀਸ਼ਨਲ ਪੁਲਿਸਿੰਗ ਹੈ ਪੁਰਾਣੀ ਪੁਲਿਸਿੰਗ ਦਾ ਜਿਹੜੇ ਢੰਗ ਸੀ ਇਨਵੈਸਟੀਗੇਸ਼ਨ ਦੇ ਉਹ ਵੀ ਸਾਰੇ ਨਾਲ ਅਸੀਂ ਯੂਜ਼ ਕੀਤੇ ਉਹਦੇ ਵਿੱਚ ਮੌਕਾ ਵਾਰਦਾਤ ਤੋਂ ਜਿੰਨੇ ਵੀ ਸਾਨੂੰ ਕਲੂ ਮਿਲੇ ਸੀ ਚਾਹੇ ਉਹ ਬਲੱਡ ਹੈ ਚਾਹੇ ਉਹ ਕੋਈ ਔਜ਼ਾਰ ਨੇ ਜਿੱਦਾਂ ਆਪਾਂ ਛੋਟੇ ਛੋਟੇ ਚੀਜ਼ਾਂ ਨਾਲ ਕਲੀ ਜੋੜ ਕੇ ਇੱਕ ਪਿਕਚਰ ਤਿਆਰ ਕਰਦੇ ਹਾਂ ਉਹਦਾ ਤਿਆਰ ਕੀਤੀ ਉਹਦੇ ਫਿਰ ਅਸੀਂ ਬੰਦੇ ਦੋਨੇ ਆਈਡੈਂਟੀਫਾਈ ਕਰਨ ਚ ਕਾਮਯਾਬ ਹੋਏ ਆ ਔਰ तकरीबन ਅਜ ਮ 15 ਦਿਨ ਦੇ ਕਰੀਬ ਟਾਈਮ ਹੋ ਚੁੱਕਿਆ ਇਹ ਕਿਉਂਕਿ ਪੈਸੇ ਵੀ ਮਿਲ ਗਏ ਤੇ ਵਾਅਦਾਤ ਵੀ ਵੱਡੀ ਸੀਗੀ ਵੈਪਨ ਡੰਪ ਕਰਕੇ ਇਥੋਂ ਚੰਡੀਗੜ੍ਹ ਚਲੇ ਗਏ ਚੰਡੀਗੜ੍ਹ ਤੋਂ ਬਾਅਦ ਪਾਣੀਪਾਤ ਦਿੱਲੀ ਯੂਪੀ ਆਗਰਾ ਘੁੰਮਦੇ ਕੰਮਦੇ ਰਹੇ ਲੈਂਟੇ ਮਾਲ ਚੰਡੀਗੜ੍ਹ ਤੋਂ ਸ਼ਾਪਿੰਗ ਵੀ ਕੀਤੀ ਜੋ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਇਹਨਾਂ ਨੂੰ ਲੱਗਿਆ ਕਿ ਇੱਥੇ ਜਦੋਂ ਪ੍ਰੈਸ਼ਰ ਘਟ ਜੇਗਾ ਫਿਰ ਕਰਾਂਗੇ ਪਰ ਜਿਹੜੀ ਸਾਡੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਔਰ ਸਾਡੇ ਜਿਹੜੇ ਸਾਰੇ ਬਿਹਤਰੀਨ ਆਫੀਸਰਸ ਨੇ ਅਸੀਂ ਬਿਲਕੁਲ ਦਿਨ ਰਾਤ ਕੀਤਾ ਰੱਖਿਆ ਔਰ ਸੁੱਤੇ ਵੀ ਨਹੀਂ ਕਈ ਆਫੀਸਰ ਵਿੱਚੋਂ ਔਰ ਉੱਥੇ ਉਹਨੂੰ ਅਸੀਂ ਟਰੈਕ ਕਰਦੇ ਰਹੇ ਉਹਨਾਂ ਸਟੇਟਸ ਦੇ ਵਿੱਚ ਵੀ ਅਲਟੀਮੇਟਲੀ ਜਦੋਂ ਅੰਮ੍ਰਿਤਸਰ ਆਏ ਤਾਂ ਮਕਬੂਲਪੁਰ ਏਰੀਆ ਤੋਂ ਉਹਨਾਂ ਨੂੰ ਅਸੀਂ ਅਸੀਂ ਗ੍ਰਿਫਤਾਰ ਕੀਤਾ ਔਰ ਮੈਂ ਇਹਦੇ ਵਿੱਚ ਜਿਹੜੀ ਰਿਕਵਰੀ ਹੈ ਉਹ ਹੈਗੀਆਂ ਟੋਟਲ ਡਬਲ ਬੈਰਲ ਗਨਸ ਹੈਗੀਆਂ 9 ਜਿਹਨੂੰ ਬਾਰਾਮੋਰ ਕੰ ਦਾ ਦੁਨਾਲੀ ਕਹਿੰਦੇ ਆ ਆਪਾਂ ਪੰਜਾਬੀ ਚ ਪੰਪ ਐਕਸ਼ਨ ਹੈਗੀਆਂ 3 ਪੰਪੈਕਸ਼ਨ ਹੁੰਦੀਆਂ ਜਿਹਦੇ ਚ 5-6 ਰਾਉਂਡ ਇਕੱਠੇ ਪੈ ਜਾਂਦੇ ਔਰ ਉਹਨੂੰ ਪੰਪ ਕਰਕੇ ਇੱਕ ਸੈਮੀ ਆਟੋਮੈਟਿਕ ਟਾਈਪ 12 ਬੋਰ ਹੁੰਦੀ ਆ ਉਹ ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਇਹ ਵੀ ਮਿਲਿਆ ਨੇ ਤੋਂ ਨਕਦੀ ਕੁਛ ਮਿਲੀ ਆ ਬਾਕੀ ਤਾਂ ਖਰਚੁਕੇ ਸੀ ਔਰ ਉਹਨੇ ਕੁਛ ਸੋਨੇ ਦੇ ਮੁੰਦਰੀ ਆਪਣੇ ਨੱਤਿਆਂ ਵਗੈਰਾ ਬਣਵਾ ਲੀਆਂ ਸੀ ਉਹ ਵੀ ਬਰਾਮਦ ਕੀਤੀਆਂ ਔਰ ਇਸ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਜੇ ਤਦੋਂ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ ਉਹ ਤਾਂ ਚਲੋ ਡਿਫਰੈਂਟ ਗੱਲ ਆ ਜੀ ਇਹਨਾਂ ਦਾ ਕਿਸੇ ਕਨੈਕਸ਼ਨ ਉਹ ਅਸੀਂ ਇਨਵੈਸਟੀਗੇਟ ਕਰਨਾ ਬਾਕੀ ਹੈ ਕਿਉਂਕਿ ਬੜੀ ਜਲਦੀ ਹੋਣੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ ਇੱਕ ਗੱਲ ਹੋਰ ਵੀ ਆਈ ਜਿਹੜੇ ਦੋ ਮੁਲਜ਼ਮ ਨੇ ਇੱਕ ਅਜੀਤ ਏਰੀਏ ਐਲੀਅਸ ਗੋਲੂ ਇਹ ਥਾਣਾ ਬੇਗਾਪੁਰ ਉਨਾਉਂ ਡਿਸਟ੍ਰਿਕਟ ਯੂਪੀ ਦਾ ਰਹਿਣ ਵਾਲਾ ਤਕਰੀਬਨ ਪਾਸ ਹੈ ਤਕਰੀਬਨ 19 ਸਾਲ ਦਾ ਹੈਗਾ ਦਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਡ ਰੋਡ ਤੇ ਔਰ ਮਨਦੀਪ ਕੁਮਾਰ ਭਣਾ ਘਰਿੰਡਾ ਦਾ ਰਹਿਣ ਵਾਲਾ ਹੈ 20 ਸਾਲ ਦਾ ਹੈ ਤੇ 10ਵੀਂ ਪਾਸ ਹੈ welding ਦਾ ਕੰਮ ਕਰ ਰਿਹਾ ਇਹ ਦੋਨੋਂ ਬੰਦਿਆਂ ਨੇ ਇੱਕ ਜਨੀਮਿਤੀ ਸਾਜ਼ਿਸ਼ ਨਾਲ ਕੰਮ ਕੀਤਾ ਔਰ ਜਿਹੜਾ ਅਜੀਤ ਇਲੀਅਸ ਗੋਲੂ ਹੈ ਇਹ ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ ਉਹਨੇ ਮੁੜ ਕੇ ਇਹਨ ਤੋਂ ਕੁਝ ਪੈਸੇ ਪੁਛੇ ਲਏ ਔਰ ਮੁੜਕੇ ਇਹ ਨੰਬਰ ਬੜਾ ਬਲਾਕ ਕਰਤਾ ਇਹਦੇ ਮਨ ਚ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋ ਇੰਨੇ ਵੈਪਨ ਨੇ ਤੇ ਉਹ ਪਾਣੀ ਪਾਦੀ ਰਹਿਣ ਵਾਲੀ ਸੀ ਲੜਕੀ ਤੇ ਉਹਦਾ ਵੀ ਮੈਂ ਕੰਮ ਕਰਾਂ ਅਜੀਤ ਗੋਲੂ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਮੁਕੱਦਮਾ ਨੰਬਰ 343 ਹੈਗਾ ਉਦੋਂ ਵੀ ਚੋਰੀ ਤੇ ਮਾਲ ਇਧਰ ਉਧਰ ਖੁਰਦਪੁਰ ਦਾ ਹੈ 301023 ਦਾ ਉਹਦੇ ਤੇ ਜ਼ਮਾਨਤ ਤੇ ਜੁੜਦਾ ਆਇਆ ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ ਮੈਂ ਮੰਤਸੇ 20 ਦਸੰਬਰ 20 ਦਸੰਬਰ ਦਸੰਬਰ ਚ ਜਮਾਨਤ ਆ ਗਿਆ ਕਿਉਂਕਿ ਚੋਰੀ ਦੀ ਸੈਕਸ਼ਨ ਸੀਗੀ ਕੋਈ ਜਲਦੀ ਜਮਾਨਤ ਹੋ ਗਈ ਇਹਦੀ ਪਰ ਸਾਨੂੰ ਇਹ ਡਾਊਟ ਹੈ ਕਿ ਇਹਦੇ ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ ਕਿਉਂਕਿ ਐਡੀ ਵੱਡੀ ਵਾਰਦਾਤ ਔਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾ ਕ੍ਰਿਮੀਨਲ ਐਂਗਲ ਤੋਂ ਜਾਂ ਡਰੱਗ ਐਂਗਲ ਤੋਂ ਵੀ ਸਾਰੇ ਅਸੀਂ ਇਨਵੈਸਟਿਗੇਟ ਹਰੇਕ ਪਹਿਲੂ ਕਰਾਂਗੇ ਔਰ ਉਮੀਦ ਹੈ ਕਿ ਦੇਚੋ ਕਾਫੀ ਸਾਨੂੰ ਗੱਲਾਂ ਕੇ ਨਿਕਲਣੀਆਂ ਸਰ ਇਹ ਵੀ ਕਿਸ ਤਰ੍ਹਾਂ ਕਿਸੇ ਦੀਵਾਰ ਤੋੜ ਕੇ ਇਹਨਾਂ ਨੇ ਸਾਰਾ ਕੁਝ ਕੀਤਾ ਉੱਤੇ ਉਸ ਜਗ੍ਹਾ ਘਟਨਾ ਹੋਈ ਦੀ ਉਹਦੇ ਬਰਕਰਾਰ ਹਾਂਜੀ ਮੈਂ ਤੁਹਾਨੂੰ ਦੱਸਦਾ ਜੀ ਪਹਿਲਾਂ ਇਹ ਮੰਦਰ ਦੇ ਬਾਹਰ ਆਪਣੇ ਇਨਸਟਰੂਮੈਂਟ ਰੱਖ ਕੇ ਆਏ ਇੱਕ ਵਾਰ ਦੇਖਿਆ ਵੀ ਸਾਰੇ ਟਿੱਕ ਗਿਆ ਕੰਮ ਉਸ ਤੋਂ ਬਾਅਦ ਉੱਪਰ ਚੜ੍ਹ ਕੇ ਇਹਨਾਂ ਨੇ ਨਾਲ ਦੀ ਦੁਕਾਨ ਦੇ ਉੱਤੇ ਜਿਹੜਾ ਜਿਹਨੂੰ ਕਹਿੰਦੇ ਆਪਾਂ ਸਨਲਾਈ ਉਸ ਤੋਂ ਬਾਅਦ ਉੱਤਰ ਕੇ ਕੱਲਾ ਜਿਹੜਾ ਗੋਲੂ ਹੀ ਅੰਦਰ ਗਿਆ ਤੇ ਇਹਨੇ ਹੀ ਸਾਰੀ ਅੱਗੇ ਕਾਰਵਾਈ ਕੀਤੀ ਦੂਜਾ ਮੁੰਡਾ ਪਿੱਛੇ ਰਿਹਾ ਜਿਹੜਾ ਦੁਕਾਨਾਂ ਤੋੜੀਆਂ ਉਹ ਕਿਦਾਂ ਤੋੜੀਆਂ ਸਮਾਨ ਨਹੀਂ ਉਹ ਗ੍ਰਾਮਤ ਹੋਇਆ ਕਿਹੜਾ ਜੀ ਜਿਹੜਾ ਦੁਕਾਨ ਤੋੜੀ ਇਹਨਾਂ ਨੇ ਥੋੜੇ ਵਿੱਚ ਉਹ ਕਿਦਾਂ ਤੋੜਿਆ ਉਹ ਸਮਾਨ ਇੰਕ੍ਰੀਮੈਂਟ ਆਪਾਂ ਨੂੰ ਮਿਲੇ ਸੀ ਕੁਝ ਉਦੋਂ ਮੌਕੇ ਤੇ ਵੀ ਕੁਝ ਅਸੀਂ ਬਾਅਦ ਵਿੱਚ ਰਿਕਵਰ ਕੀਤੇ ਆ ਸਰ ਇਹ ਤਾਂ 6 ਮਹੀਨੇ ਪਹਿਲਾਂ ਹੀ ਇਹਹੀ ਦੁਕਾਨ ਦੇ ਉੱਤੇ ਚੋਰੀ ਹੋਈ ਸੀ ਨਾ ਸਰ ਉਹ ਨਹੀਂ ਨੇ ਜੀ ਕੋ ਬਦਰ ਇੱਕ ਹਾਲ ਤੁਹਾਨੂੰ ਹੁਣ ਇਮੀਡੀਏਟਲੀ ਆਪਾਂ ਸ਼ੇਅਰ ਵੀ ਕਰਨੀ ਹੁੰਦੀ ਆ ਤੁਸੀਂ ਮਤਲਬ ਹਰੇਕ ਸਵਾਲ ਦਾ ਜਵਾਬ ਆਪਾਂ ਟਾਈਮ ਸਿਰ ਹੀ ਦੇ ਸਕਦੇ ਆ ਮੇਰੀ ਤੁਹਾਨੂੰ ਇਹੀ ਰਿਕਵੈਸਟ ਹੈ ਕਿ ਇੰਨੀ ਜਲਦੀ ਪੁਲਿਸ ਕੋ ਜਾਦੂ ਦੀ ਛੜੀ ਨਹੀਂ ਵੀ ਸਾਰੀਆਂ ਗੱਲਾਂ ਦਾ ਜਵਾਬ ਐਸੇ ਪੀਸੀ ਆ ਜੇ ਕਿ ਉਹਨਾਂ ਦੀ ਮਾਲ ਕੀ ਨਹੀਂ ਜਾਂ ਕਿੰਨੇ ਉਹਨਾਂ ਕੋਲ ਜਿੰਨ ਜਮਾ ਵੀ ਕਰਵਾਇਆ ਇਹ ਹੁਣ ਸਾਰੀ ਉਹਦੀ ਉਹਦੀ ਕੋਈ ਲਿਸਟ ਬਣੀ ਹੋਈ ਹੈ ਇਨਵੈਂਟਰੀ ਬਣੀ ਹੋਈ ਹੈ ਜ਼ਿਆਦਾਤਰ ਇਹ ਠੀਕ ਕਰਾਉਣ ਵਾਸਤੇ ਹਥਿਆਰ ਆਏ ਸੀ ਜੋ ਨੇ ਕੰਪਲੇਨੈਂਟ ਨੇ ਉਸ ਟਾਈਮ ਦੱਸਿਆ ਸੀ ਚੋਰੀ ਦੇ ਟਾਈਮ ਤੇ ਉਸ ਤੋਂ ਬਾਅਦ ਵੀ ਤਸਦੀਕ ਕਰਦੇ ਰਹੇ ਆਂ ਆਪਾਂ ਮੈਂ ਵੀ ਉੱਥੇ ਗਿਆ ਸਾਰੇ ਸੀਨੀਅਰ ਅਫਸਰ ਵੀ ਗਏ ਆਂ ਉਹਨੇ ਜ਼ਿਆਦਾਤਰ ਦੱਸਿਆ ਵੀ ਕੁਝ ਹਥਿਆਰ ਇਹਦੇ ਠੀਕ ਕਰਾਉਣ ਵਾਸਤੇ ਮੇਰੇ ਕੋਲ ਆਏ ਹੋਏ ਸੀ ਉਹ ਹਰੇਕ ਮਾਲਕ ਨੂੰ ਹੁਣ ਤਸਦੀਕ ਕਰਕੇ ਹੀ ਆਪਾਂ ਚੈੱਕ ਕਰਾਂਗੇ ਸਾਡਾ ਜਿਹੜਾ ਮੇਨ ਜ਼ੋਰ ਸੀਗਾ ਉਹ ਕੇਸ ਸਟ੍ਰੈਸ ਕਰਨ ਦਾ ਸੀ ਸਰ ਇਹ ਸਾਰੇ ਕਵਰ ਹੋ ਗਏ ਨੇ ਕੋਈ ਰਹਿ ਨਹੀਂ ਕਿ ਆਗਾ ਪੈਸੇ ਸਰ 100% ਦੇਖੋ ਪੈਸੇ ਤਾਂ ਖਰਚਲੇ ਇਹਨਾਂ ਨੇ ਕਾਫੀ ਪੈਸੇ ਇਹਨਾਂ ਤੋਂ ਹੋਰ ਰਿਕਵਰੀ ਵੀ ਕੋਸ਼ਿਸ਼ ਕਰਾਂਗੇ ਬਟ ਹਥਿਆਰ 100% ਸਾਰੇ ਰਿਕਵਰ ਹੋ ਗਏ 12 ਦੇ 12 ਔਰ ਇਹਨੂੰ ਮੈਂ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਔਰ ਟੀਮ ਨਾਲ ਡੀਜੀ ਸਾਹਿਬ ਨੇ ਵੀ ਇਹਦੇ ਬਾਰੇ ਟਵੀਟ ਕੀਤਾ ਔਰ ਉਸ ਤੋਂ ਬਾਅਦ ਉਹ ਰਿਵਾਰਡ ਵੀ ਸਾਰੀ ਟੀਮ ਨੂੰ ਦਿੱਤਾ ਗਿਆ ਕਿਉਂਕਿ ਮੁੰਡਿਆਂ ਨੇ ਦਿਨ ਰਾਤ ਸਾਰਿਆਂ ਨੇ ਮਿਹਨਤ ਇੰਨੀ ਕੀਤੀ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅਪ ਟੂ ਕਨਸਟੇਬਲ ਲੈਵਲ ਔਰ ਜਦੋਂ ਵੀ ਅਸੀਂ ਇਹਨਾਂ ਨਾਲ ਗੱਲ ਕਰਦੇ ਰਹੇ ਹਰੇਕ ਨੇ ਆਪਣਾ ਆਈਡੀਆ ਵੀ ਦਿੱਤਾ ਆਪਣੀ ਐਫਰਟਸ ਵੀ ਦੱਸਿਆ ਸੋ ਮੈਂ ਬੜੇ ਮਤੇ ਜ਼ਿੰਮਦਾਵਰ ਔਰ ਕਮਿਟਮੈਂਟ ਦਾ ਡੈਡੀਕੇਸ਼ਨ ਦਾ ਬਹੁਤ ਅੱਛਾ ਗਰਲਫ੍ਰੈਂਡ ਦੀ ਕਹਾਣੀ ਸੀ ਇਹ ਜਿਹੜਾ ਕਹ ਰਿਹਾ ਗਰਲਫ੍ਰੈਂਡ ਦੀ ਗੱਲ ਕੀਤੀ ਤੁਸੀਂ ਪਾਲੀਪਾਲ ਦੀ ਗਰਲਫ੍ਰੈਂਡ ਹੈ ਉਹਨੂੰ ਮਾਰਨ ਗਿਆ ਸੀ ਕਿ ਕੀ ਕਰੂਗਾ ਇਹ ਮਾਰਨ ਨਹੀਂ ਅਜੇ ਗਿਆ ਪਰ ਇਹਦੇ ਮਨ ਚ ਸੀਗਾ ਇਹ ਗੱਲ ਇਹ ਅਜੇ ਤਾਂ ਟਿਕ ਰਿਹਾ ਸੀ ਗੱਲ ਬਿਕੋਜ਼ ਇਹਨਾਂ ਤੇ ਪ੍ਰੈਸ਼ਰ ਬੜਾ ਸੀ ਕਿ ਇਹਨੇ ਵੈਪਨ ਅਸੀਂ ਲੁਕੋਏ ਹੋਏ ਐ ਤਾਂ ਉਹ ਸਾਰੇ ਅਸੀਂ ਮਤਲਬ ਪਹਿਲਾਂ ਉਹਨੂੰ ਟਿਕਾਣੇ ਲਾ ਲਈਏ ਫਿਰ ਉਸ ਤੋਂ ਬਾਅਦ ਇਹਨੂੰ ਲੱਗਿਆ ਸੀ ਪਰ ਇਹਨਾਂ ਨੂੰ ਛੋਟਾ ਵੈਪਨ ਉੱਥੋਂ ਮਿਲਿਆ ਨਹੀਂ ਇਹ ਹੈਗੇ ਸੀਗੇ ਜੀ ਉਹ ਉੱਥੇ ਤੋੜ ਨਹੀਂ ਸਕੇ ਨਾ ਫਿਰ ਛੱਟ ਵੀ ਲੱਗੀ ਇੱਕ ਦੇ ਹੱਥ ਤੇ ਸਰ ਪੈਸੇ ਕਿੰਨੇ ਰੱਖੇ ਸੀ ਪੈਸੇ ਅਜੇ 11 ਵੈਪਨ ਸੀ ਕਿਤੇ ਰੱਖੇ ਇਹਨਾਂ ਨੇ ਉਹ ਯਾਰ ਇੱਕ ਜਿੱਥੋਂ ਬਰਾਮਦ ਕੀਤੇ ਉਹ ਜਗ੍ਹਾ ਇੱਕ ਸੁਨਸਾਨ ਜਗ੍ਹਾ ਦੇ ਵਿੱਚ ਦੱਬੇ ਹੋਏ ਸੀ ਟੋਆ ਪਾ ਸਰ ਢੇੜ ਤੋਂ 2 ਫੁੱਟ ਦਾ ਉਹਨਾਂ ਨੇ ਤਵਾਰ ਉਡੀ ਸੀ ਉਹਨੂੰ ਤੋੜਨ ਲਈ ਕੋਈ ਕੋਈ ਉਹਨਾਂ ਨੇ ਵਰਤਿਆ ਹੋਣਾ ਆਵਾਜ਼ ਬਾਅਦ ਮੇਨ ਰੋਡ ਚੱਲਦਾ ਆਵਾਜ਼ ਨਹੀਂ ਦੇਖੋ ਭਾਜੀ ਇਹ ਤਾਂ ਹੁਣ ਗੱਲ ਆਪਾਂ ਤੁਹਾਨੂੰ ਪਤਾ ਵੀ ਇਨਵੈਸਟੀਗੇਸ਼ਨ ਤੁਸੀਂ ਵੀ ਬਹੁਤ ਜਾਣਦੇ ਰਹੇ ਹੋ ਉੱਥੇ ਕਿਸੇ ਨੇ ਆਪਾਂ ਨੂੰ ਇਹ ਗੱਲ ਕੀਤੀ ਤਾਂ ਹੈ ਨਹੀਂ ਆਪਾਂ ਦਾ ਜਿਹੜਾ ਚੌਕੀਦਾਰ ਵੀ ਮੰਦਿਰ ਦਾ ਉਹਨੂੰ ਵੀ ਪੁੱਛਦੇ ਰਹੇ ਉਹ ਕਹਿੰਦਾ ਮੈਂ ਛੁੱਟੀ ਤੇ ਸੀ ਆਪਾਂ ਤਾਂ ਉਹਨੂੰ ਵੀ ਡਾਊਟ ਕਰਦੇ ਰਹੇ ਵੀ ਉਹ ਬੰਦਾ ਨਾ ਕਿਤੇ ਉਸ ਦਿਨ ਜਾਣ ਕੇ ਛੁੱਟੀ ਤੇ ਹੋਵੇ तकरीबन ਦੇਖੋ ਉਹ ਉਹਨਾਂ ਨੇ ਜਿਆਦਾ ਅਮਾਉਂਟ ਕੁਝ ਦੱਸੀ ਸੀ ਇਹ ਕਹਿੰਦੇ ਵੀ ਸਾਡੇ ਕੋਲ ਘਾਟ ਆਇਆ ਅਜੇ ਉਹ ਤਸਦੀਕ ਕਰਨੀ ਜ਼ਰੂਰੀ ਹੈ ਕੰਪਲੇਨੈਂਟ ਦੇ ਨਾਲ ਕਈ ਵਾਰ ਮੁਲਜ਼ਮ ਦੇਖੋ ਆਪਣੇ ਉਸ ਵਾਸਤੇ ਝੂਠ ਵੀ ਬੋਲ ਦਿੰਦਾ ਇਨੀਸ਼ੀਅਲੀ ਉਹਨੂੰ ਲੱਗਦਾ ਕਿ ਮੈਂ ਘੱਟ ਤੋਂ ਘੱਟ ਹੀ ਗੱਲ ਦੱਸਾਂ ਸੋ ਆਪਾਂ ਉਹਦੀ ਗੱਲ ਕਦੇ ਵੀ ਨਹੀਂ ਕਹਿਣੀ ਚਾਹੁੰਦਾ ਮੈਂ ਮੀਡੀਆ ਕਿ ਜਿਹੜੀ ਕੱਲ ਨੂੰ ਵੈਰੀਫਾਇਬਲ ਨਾ ਹੋਵੇ ਇਹਦਾ ਰਿਮਾਨਡ ਲਵਾਂਗੇ ਹੁਣ ਲੰਬਾ ਕੇਸ ਚੱਲੂਗਾ ਤੇ ਸਾਰੀਆਂ ਗੱਲਾਂ ਦੱਸਾਂਗੇ ਸਰ ਤੋਂ ਸ਼ੁਰੂ ਚ ਕਹਾਂ ਜੇਲ੍ਹ ਮੈਂ ਤਾਂ ਅੰਦਰ ਸੀ ਜੇਲ੍ਹ ਮੈਂ ਜੇਲ੍ਹ ਇਹਦੇ ਵਿੱਚ ਜਨਨ ਕਿੱਦਾਂ ਆ ਇਹਨਾਂ ਨੇ ਪਲਾਨ ਕੀਤਾ ਨਹੀਂ ਨਹੀਂ ਜੇਲ੍ਹ 'ਚ ਰਹਿਣ ਕਰਕੇ 381 ਦੇ ਜਿਹੜਾ ਜੇਲ੍ਹ ਦਾ ਇਹਦਾ ਤਜਰਬਾ ਹੈ ਮੈਂ ਉਹ ਗੱਲ ਕਹੀ ਹੈ ਕਿ ਜਦੋਂ ਜੇਲ੍ਹ 'ਚ ਰਿਹਾ 381 ਦਾ ਤੁਹਾਨੂੰ ਦੱਸਿਆ ਬੀ ਡਿਵੀਜ਼ਨ ਦਾ ਕੇਸ ਸੀਗਾ ਉਹਦੇ ਵਿੱਚ ਜੇਲ੍ਹ 'ਚ ਰਹਿ ਕੇ ਇਹਨੇ ਗੱਲਾਂ ਸਿੱਖੀਆਂ ਵੀ ਅੱਬਾ ਅੱਗੇ ਤੋਂ ਜਿਹੜਾ ਵੀ ਕੰਮ ਕਰਨਾ ਬੜੀ ਆਇਡੈਂਟੀਟੀ ਛਪਾਉਣੀ ਹੈ ਸੀਸੀਟੀਵੀ ਤੋਂ ਬਚਣਾ ਹੈ ਤੇ ਗਲਵਜ਼ ਪਾਉਣੇ ਆਏ ਥੈਂਕ ਯੂ ਸਾਰਿਆਂ ਨੇ ਬਹੁਤ ਪ੍ਰੈਸ਼ਰ ਸੀਗਾ ਜੀ মিডিਆ ਦਾ ਵੀ ਉਹ ਨਹੀਂ ਉਹਦਾ ਨਹੀਂ ਉਹਦਾ ਕੋਤ ਨੀ ਉਹਨਾਂ ਵਿੱਚ ਨੂੰ ਮੋ ਲੱਗੇ ਜਾਂ ਨਹੀਂ ਨਹੀਂ ਬਸਰ ਕੋਈ ਉਹਦੀ ਗੱਲ ਨਹੀਂ ਆਈ ਉਹਨਾਂ ਦੇ ਵੱਖਰੇ ਆਪਣੇ ਬੰਦੇ ਫੜੇ ਆ ਕੁਝ ਕੁਝ ਰਹਿੰਦੇ ਆ ਮੈਨੂੰ ਪਤਾ ਨਹੀਂ ਮੈਂ ਸੁਣਿਆ ਹੀ ਆ ਪਰ ਉਹ ਹੋਈ ਹੋਗੀ ਪਰ ਮੈਨੂੰ ਪਤਾ ਨਹੀਂ ਸੀ ਉਹਦੇ ਬਾਰੇ